ਕਦੇ ਕਿਸੇ ਦੀ ਚਿਹਰੇ ਦੀ ਮੁਸਕਰਾਹਟ ਬਣ ਕੇ ਦੇਖੋ, ਖੁਸ਼ੀ ਦਾ ਪਤਾ ਨਹੀਂ ਪਰ ਸਕੂਨ ਜ਼ਰੂਰ ਮਿਲੇਗਾ। ਜਿੱਥੇ ਤੁਹਾਨੂੰ ਲੱਗੇ ਕਿ ਤੁਹਾਡੀ ਜ਼ਰੂਰਤ ਨਹੀਂ, ਉੱਥੇ ਖਾਮੋਸ਼ੀ ਨਾਲ ਆਪਣੇ ਆਪ ਨੂੰ ਅਲੱਗ ਕਰ ਲੈਣਾ ਚਾਹੀਦਾ। ਸਮਾਂ ਰਹਿੰਦੇ ਸਮਝਦਾਰ ਬਣੋ, ਕਿਉਂਕਿ ਜਵਾਨੀ ਜੋ ਬੀਜਦੀ ਹੈ, ਬੁਢਾਪੇ ਵਿੱਚ ਉਹੀ ਕੱਟਣਾ ਪੈਂਦਾ ਹੈ। ਆਪਣੇ ਮਨ ਵਿੱਚ ਇੰਨੀ ਨਫ਼ਰਤ ਨਾ ਰੱਖੋ, ਕਿਉਂਕਿ ਜਿਸ ਦਿਲ ਵਿੱਚ ਨਫ਼ਰਤ ਹੁੰਦੀ ਹੈ, ਉਸ ਦਿਲ ਵਿੱਚ ਰੱਬ ਨਹੀਂ ਵਸਦਾ। ਕੌਣ ਕੀ ਕਰ ਰਿਹਾ, ਕਿਵੇਂ ਕਰ ਰਿਹਾ ਅਤੇ ਕਿਉਂ ਕਰ ਰਿਹਾ, ਇਹਨਾਂ ਗੱਲਾਂ ਤੋਂ ਜਿੰਨਾ ਦੂਰ ਰਹੋਗੇ, ਉਨਾ ਹੀ ਖੁਸ਼ ਰਹੋਗੇ। ਕਿਸੇ ਇਨਸਾਨ ਦੇ ਕੁਝ ਸਮੇਂ ਦੇ ਬੁਰੇ ਵਿਵਹਾਰ ਕਰਕੇ ਉਸ ਨੂੰ ਹਮੇਸ਼ਾ ਲਈ ਬੁਰਾ ਨਾ ਸਮਝੋ, ਕਿਉਂਕਿ ਕਦੇ-ਕਦੇ ਹਾਲਾਤ ਬੁਰੇ ਹੁੰਦੇ ਹਨ, ਇਨਸਾਨ ਨਹੀਂ। ਆਪਣਾ ਗੁੱਸਾ ਤੇ ਆਕੜ ਉਹਨਾਂ ਨੂੰ ਕਦੇ ਨਾ ਦਿਖਾਓ ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ ਤੇ ਵੱਡਾ ਕੀਤਾ ਹੁੰਦਾ। ਯਾਦ ਰੱਖਿਓ, ਬੰਦੇ ਦੀ ਬਰਬਾਦੀ ਦਾ ਵਕਤ ਉਦੋਂ ਸ਼ੁਰੂ ਹੋ ਜਾਂਦਾ ਜਦੋਂ ਉਸਦੇ ਮਾਪੇ ਉਸਦੇ ਗੁੱਸੇ ਦੇ ਡਰ ਤੋਂ ਆਪਣੀ ਜ਼ਰੂਰਤ ਦੱਸਣਾ ਅਤੇ ਨਸੀਹਤ ਦੇਣਾ ਛੱਡ ਦਿੰਦੇ ਹਨ। ਕੋਈ ਸਾਡਾ ਬੁਰਾ ਕਰਨਾ ਚਾਹੁੰਦਾ ਤਾਂ ਇਹ ਉਹਦੇ ਕਰਮਾਂ ਵਿੱਚ ਲਿਖਿਆ ਜਾਵੇਗਾ। ਅਸੀਂ ਕਿਉਂ ਕਿਸੇ ਦਾ ਬੁਰਾ ਸੋਚ ਕੇ ਆਪਣੇ ਕਰਮ ਅਤੇ ਵਕਤ ਦੋਵੇਂ ਖਰਾਬ ਕਰੀਏ? ਇਹ ਗੱਲ ਗੱਠ ਬੰਨ੍ਹ ਲਵੋ, ਆਪਣੇ ਦਿਲ ਦਾ ਹਾਲ ਹਰ ਕਿਸੇ ਨੂੰ ਸੁਣਾਇਆ ਨਾ ਕਰੋ, ਕਿਉਂਕਿ ਇੱਥੇ ਤਮਾਸ਼ਾ ਬਣਦੇ ਦੇਰ ਨਹੀਂ ਲੱਗਦੀ। ਆਪਣੇ ਘਰ ਦੀਆਂ ਗੱਲਾਂ ਬੇਗਾਨਿਆਂ ਨੂੰ ਨਾ ਦੱਸਿਆ ਕਰੋ, ਕਿਉਂਕਿ ਤੁਹਾਡੀ ਗੈਰ ਮੌਜੂਦਗੀ ਵਿੱਚ ਉਹੀ ਤੁਹਾਡੇ ਮਜ਼ਾਕ ਦਾ ਕਾਰਨ ਬਣਨਗੀਆਂ। ਆਪਣੇ ਦੋਸਤਾਂ ਨੂੰ ਵੀ ਓਨੇ ਹੀ ਰਾਜ਼ ਦੱਸੋ ਕਿ ਜੇ ਕੱਲ੍ਹ ਨੂੰ ਕਿਤੇ ਉਹ ਦੁਸ਼ਮਣੀ 'ਤੇ ਉਤਾਰੂ ਹੋ ਜਾਵੇ ਤਾਂ ਤੁਹਾਨੂੰ ਨੁਕਸਾਨ ਨਾ ਪਹੁੰਚਾ ਸਕੇ। ਜ਼ਿੰਦਗੀ ਨੂੰ ਇਸ ਤਰ੍ਹਾਂ ਜਿਉਣਾ ਚਾਹੀਦਾ ਹੈ ਕਿ ਕੋਈ ਹੱਸੇ ਤਾਂ ਤੁਹਾਡੇ ਕਰਕੇ, ਤੁਹਾਡੇ ਉੱਤੇ ਨਹੀਂ, ਅਤੇ ਕੋਈ ਰੋਏ ਤਾਂ ਤੁਹਾਡੇ ਲਈ ਰੋਏ, ਤੁਹਾਡੇ ਕਰਕੇ ਨਹੀਂ। ਕਿਸੇ ਨੂੰ ਨਸੀਹਤ ਦਿਓ ਤਾਂ ਇਕੱਲੇ ਨੂੰ ਦਿਓ ਅਤੇ ਜੇ ਤਾਰੀਫ ਕਰੋ ਤਾਂ ਸਭ ਦੇ ਵਿੱਚ ਕਰੋ। ਆਪਣੀਆਂ ਉਂਗਲੀਆਂ ਦਾ ਇਸਤੇਮਾਲ ਹਮੇਸ਼ਾ ਆਪਣੇ ਗੁਨਾਹਾਂ ਨੂੰ ਗਿਣਨ ਲਈ ਕਰੋ, ਦੂਸਰਿਆਂ ਉੱਤੇ ਉਂਗਲੀਆਂ ਉਠਾਉਣ ਲਈ ਨਹੀਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।